ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਕਰੇ ਤੁਹਾਨੂੰ ਤੰਦਰੁਸਤੀਆਂ ਦੇਵੇ ਜੀ। ਹਾਂਜੀ, ਅੱਜ ਕੁਝ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਤੇ ਇਹ ਫਸਟ ਸੂਟ ਹੈ ਜੀ, ਇਹ ਪੌਂਚੇ ਤੇ ਕੰਮ ਆਊਗਾ। ਇਹ ਸਾਰਾ ਪੈਚ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਉੱਪਰ। ਇਹ ਸਾਰੀ ਮਸ਼ੀਨ ਐਮਬਰਾਇਡਰੀ ਹੈ, ਇਹ ਸਾਰਾ ਪੈਚ ਵਰਕ ਦਾ ਕੰਮ ਹੈ। ਇਹ ਬਾਟਮ ਤੇ ਆਊਗਾ ਜੀ ਕੰਮ ਇਹਦੇ। ਇਹਦੇ ਬਾਟਮ ਤੇ ਬਾਜੂ ਹੀ ਬਣੇ ਹੋਏ ਆ। ਇਹ ਵੀ ਪੌਂਚੇ ਤੇ ਕੰਮ ਹੈ ਜੀ ਇਹਦੇ। ਇਹ ਇਹਦੇ ਬਾਜੂ ਤੇ ਕੰਮ ਹੈ ਜੀ। ਇਹ ਵਾਲਾ ਪੈਚ ਵਰਕ ਲੱਗਾ ਹੋਇਆ ਯੈਲੋ, ਮਹਿਰੂਨ ਤੇ ਕਰੀਮ ਤੇ ਗ੍ਰੀਨ ਸ਼ੇਡ ਦਾ, ਚਾਰ ਤਰ੍ਹਾਂ ਦਾ ਕੱਪੜਾ ਲੱਗਾ ਹੋਇਆ ਇਹਦੇ ਤੇ। ਬਸ ਇਹਦੇ ਬਾਜੂ ਤੇ ਪੌਂਚਾ ਹੀ ਬਣੇ ਹੋਏ ਆ। ਬੜਾ ਸੋਹਣਾ ਸੂਟ ਹੈ ਵੀ, ਲਾਈਟ ਗ੍ਰੀਨ ਜਿਹਾ ਸ਼ੇਡ ਹੈ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਉੱਠ ਕੇ ਆਇਆ ਇਹਦਾ, ਬੜਾ ਸੋਹਣਾ ਪੀਸ ਹੈ ਇਹ। ਇਹ 'ਚ ਤੁਸੀਂ ਦੁਪੱਟਾ ਸੇਮ ਵੀ ਲੈ ਸਕਦੇ ਹੋ, ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਹਾਂਜੀ, ਇੱਕ ਇਹ ਲਾਈਟ ਜਿਹਾ ਸ਼ੇਡ ਹੈ ਵੀ ਬੜਾ ਸੋਹਣਾ ਸੂਟ ਹੈ। ਇਹ ਆਰੀ ਵਿਦ ਮਸ਼ੀਨ ਵਰਕ ਦਾ ਕੰਮ ਹੈ। ਇਹ ਵੀ ਕਾਟਨ ਫੈਬਰਿਕ ਦੇ ਉੱਪਰ ਹੀ ਬਣਿਆ ਹੋਇਆ ਹੈ। ਹਾਂਜੀ, ਇਸ ਤਰ੍ਹਾਂ ਕਰਕੇ ਆਊਗਾ। ਸੈਂਟਰ 'ਚ ਇਹ ਦੋ ਲਾਈਨਸ ਜਾਂ ਉੱਪਰ ਨੂੰ ਕਲੀਆਂ ਵਾਂਗੂ ਦਿੱਤਾ ਹੋਇਆ ਡਿਜ਼ਾਈਨ ਇਹਦੇ। ਇਹ ਸਾਰਾ ਆਰੀ ਦਾ ਕੰਮ ਹੈ, ਮਸ਼ੀਨ ਦਾ ਕੰਮ ਹੈ ਜੀ ਸਾਰਾ। ਬੜਾ ਸੋਹਣਾ ਸਟਾਈਲਿਸ਼ ਜਿਹਾ ਪੀਸ ਬਣਿਆ ਹੋਇਆ ਇੱਕ। ਇਹ ਸੈਂਟਰ ਦੇ ਆਊਗਾ, ਇੱਥੇ ਜੇ ਆ ਰਿਹਾ, ਤੇ ਇਹ ਇਹਦੇ ਬਾਜੂ ਹੈ ਜੀ ਨਾਲ। ਇਹ ਵੀ ਪਿਓਰ ਕਾਟਨ ਦੇ ਉੱਪਰ ਬਣਿਆ ਹੋਇਆ। ਇਹ ਵੀ ਤੁਸੀਂ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਹੋਰ ਤੇ ਕਰਵਾ ਸਕਦੇ ਹੋ। ਇਹਨਾਂ ਨਾਲ ਦੁਪੱਟੇ ਨਹੀਂ ਅਸੀਂ ਰੈਡੀ ਕੀਤੇ, ਕਸਟਮਰ ਦੀ ਚੁਆਇਸ, ਉਹਨਾਂ ਨੇ ਕਿੱਦਾਂ ਦਾ ਦੁਪੱਟਾ ਲੈਣਾ। ਇਹ ਵੀ ਬੜਾ ਸੋਹਣਾ ਪੀਸ ਹੈ। ਹਾਂਜੀ, ਇੱਕ ਇਹ ਇਹ ਵੀ ਕਲਰ ਬਹੁਤ ਸੋਹਣਾ, ਸੇਮ ਸੇਮ ਜਿਹੇ ਕਲਰ ਸਾਰੇ ਆ ਗਏ ਗ੍ਰੀਨ 'ਚ ਹੀ। ਇਹ ਵੀ ਜੋ ਬੜਾ ਸੋਹਣਾ ਪੀਸ ਬਣਿਆ ਹੋਇਆ, ਹਲਕਾ ਜਿਹਾ ਚੈੱਕ ਹੈ ਇਸ ਫੈਬਰਿਕ ਦੇ ਵਿੱਚ, ਜਾਰਜਟ ਦੇ ਬਣਿਆ ਹੋਇਆ ਇਹ। ਇਹ ਸਾਰਾ ਆਰੀ ਵਰਕ 'ਚ ਰੈਡੀ ਹੋਇਆ ਹੋਇਆ ਇਸ ਤਰ੍ਹਾਂ ਕਰਕੇ। ਇਹ ਗਲਾ ਬਣਿਆ ਹੋਇਆ, ਇਹਦੇ ਵਿੱਚ ਹਲਕਾ ਜਿਹਾ ਤਿੱਲੇ ਦਾ ਵੀ ਕੰਮ ਹੈ, ਕਿਉਂਕਿ ਥੋੜਾ ਜਿਹਾ ਜਾਰਜਟ ਦੇ ਵਿੱਚ ਫੈਬਰਿਕ ਕਲੀਆਂ ਵਿੱਚ ਜਾ ਰਿਹਾ। ਤੇ ਇਹ ਇਹਦੇ ਬਾਜੂ ਬਣੇ ਹੋਏ ਆ ਇਸ ਤਰ੍ਹਾਂ ਕਰਕੇ। ਇੱਕ ਵੇਲ ਜਾ ਰਹੀ, ਉੱਪਰ ਥੋੜਾ ਜਿਹਾ ਫਲਾਵਰ ਆ ਰਿਹਾ, ਸੇਮ ਹੀ ਦੂਸਰੀ ਬਾਜੂ ਤੇ ਹੈ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਸੇਮ ਤੇ ਵੀ ਬਣ ਜਾਊਗਾ। ਇਹਦੇ ਨਾਲ ਦਾ ਸੇਮ ਸੂਟ ਇੱਕ ਹੋਰ ਆ, ਤੁਹਾਨੂੰ ਉਹ ਵੀ ਦਿਖਾਉਂਦੀ ਹਾਂ। ਹਾਂਜੀ, ਇੱਕ ਇਹ ਵੀ ਸੂਟ ਬਣਿਆ ਹੋਇਆ, ਸੇਮ ਸੇਮ ਫੈਬਰਿਕ ਹੈ। ਇਹਨੂੰ ਅਸੀਂ ਆਰੀ 'ਚ ਰੈਡੀ ਕੀਤਾ, ਇਹ ਵਾਲਾ ਸੂਟ ਅਸੀਂ ਮਸ਼ੀਨ ਵਰਕ 'ਚ ਰੈਡੀ ਕੀਤਾ। ਇਸ ਤਰ੍ਹਾਂ ਕਰਕੇ ਦੇਖੋ, ਬੜਾ ਸੋਹਣਾ ਕੰਮ ਕੀਤਾ ਹੋਇਆ। ਇਹ ਮਸ਼ੀਨ embroidery ਦੇ ਵਿੱਚ ਬਣਿਆ ਹੋਇਆ। ਇੱਕ ਇਹਦੇ 'ਚ ਅਸੀਂ ਦੋ ਸੂਟ ਆ ਜੋਰਜੱਟ ਦੇ ਹੋਰ ਰੈਡੀ ਕੀਤੇ ਆ। ਇਹ ਵੀ ਬਹੁਤ ਸੋਹਣਾ ਪੀਸ ਹੈ।
ਇਹਦੇ ਤੇ ਅਸੀਂ ਔਰਗੈਂਜਾ ਦਾ ਪੈਚ ਲਗਾ ਕੇ ਇਹਨੂੰ ਕਟ ਵਰਕ ਦਿੱਤਾ ਹੋਇਆ ਹੈ ਤੇ ਇਹਦੀ ਸੇਮ ਬਾਟਮ ਇਹ ਵਾਲੀ ਨਾਲ ਚੈੱਕ 'ਚ ਲੱਗਾ ਹੋਇਆ ਵੀ ਕਲਰ ਇਹ ਵੀ ਬਹੁਤ ਸੋਹਣਾ। ਸੇਮ ਹੀ ਇਹਦੇ ਵਿੱਚ ਇੱਕ ਸੂਟ ਹੋਰ ਬਣਿਆ ਹੋਇਆ ਹੈ, ਇਹ ਵਾਲਾ। ਇਹ 'ਚ ਹਲਕਾ ਜਿਹਾ ਸ਼ੇਡ ਦਾ ਫਰਕ ਹੈ ਸੀ। ਇਹਦੇ ਤੇ ਵੀ ਔਰਗੈਂਜਾ ਲਗਾ ਕੇ ਇਹਦਾ ਕੰਮ ਕੀਤਾ ਹੋਇਆ, ਬੜਾ ਸੋਹਣਾ ਲੱਗ ਰਿਹਾ ਵੀ ਪੀਸ। ਹਾਂਜੀ, ਇਹ ਚਾਰ ਸ਼ੇਡ ਇੱਕੋ, ਫੈਬਰਿਕ ਸੇਮ ਹੈ, ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਹੈ। ਇਹ ਵੀ ਬੜੇ ਸੋਹਣੇ ਲੱਗ ਰਹੇ ਆ। ਇਹ ਵੀ ਤੁਸੀਂ ਕਿਸੇ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਜਿੱਦਾਂ ਸੋਬਰ ਜਿਹਾ ਵਾਲਾ ਡਿਜ਼ਾਈਨ ਬਣਿਆ, ਇਹਨੂੰ ਤੁਸੀਂ ਕਿਸੇ ਹੋਰ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ ਤੇ ਬੜਾ ਸੋਹਣਾ ਕੱਟ ਵਰਕ ਹੈ, ਜਿਵੇਂ ਆਪਣੇ ਮੰਮੀ ਵਰਗਿਆਂ ਨੇ ਵੇਅਰ ਕਰਨਾ। ਸਿੰਪਲ ਜਿਹੀ ਵੇਲ ਹੈ ਇਹਦੇ ਤੇ ਬਣੀ ਹੋਈ, ਬੜਾ ਸੋਹਣਾ ਲੱਗ ਰਿਹਾ। ਇੱਕ ਇਹ ਸਾਊਥ ਕਾਟਨ ਦੇ ਵਿੱਚ ਬਣਿਆ ਹੋਇਆ ਪੀਸ, ਇਹ ਵੀ ਬੜਾ ਸੋਹਣਾ ਹੈ, ਜਿੱਦਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਫੁਲਕਾਰੀ ਦਾ ਕੰਮ ਕੀਤਾ ਹੁੰਦਾ ਇਹਦੇ ਤੇ। ਇਹ ਵੀ ਬੜਾ ਸੋਹਣਾ ਪੀਸ ਹੈ। ਸਾਰਾ ਬਹੁਤ ਹੈਵੀ ਕੰਮ ਹੈ ਇਹਦੇ ਚ, ਵੀ ਨੈਕ ਬਣਿਆ ਹੋਇਆ ਇਹਦਾ, ਮਲਟੀ ਕਲਰ ਦੇ ਥ੍ਰੈਡ ਯੂਜ਼ ਕੀਤੇ ਹੋਏ ਆ। ਸਾਊਥ ਕਾਟਨ ਦੇ ਵਿੱਚ ਬੜਾ ਸੋਹਣਾ ਫੈਬਰਿਕ, ਬਹੁਤ ਸੋਹਣਾ ਇਹਦਾ, ਉਹਦੇ ਤੇ ਬਣਿਆ ਹੋਇਆ ਇਹ। ਤੇ ਇਹਦੇ ਬਾਜੂ ਤੇ ਕੰਮ ਹੈ ਜੀ, ਇਹਦੇ ਬਾਜੂ ਵੀ ਬਣੇ ਹੋਏ ਆ ਜੀ ਸੂਟ ਦੇ। ਬਾਜੂ ਇੱਧਰ ਗਏ, ਬਾਜੂ ਗੁੰਮ ਗਏ। ਹਾਂਜੀ, ਇਹ ਰਹੇ ਬਾਜੂ ਇਹਦੇ, ਬਾਜੂ ਨਹੀਂ ਲੱਭ ਰਹੀ ਸੀ। ਇਹ ਵਾਲਾ ਬਾਜੂ ਤੇ ਕੰਮ ਹੈ ਜੀ ਇਹ ਵਾਲਾ। ਤੁਸੀਂ ਇਹ ਬਰੀਕ ਜਿਹੀ ਵੇਲ ਪੌਂਚੇ ਤੇ ਵੀ ਬਣਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਪਰ ਬਟ ਬਾਜੂ ਤੇ ਵੀ ਬੜਾ ਸੋਹਣਾ ਖਿਲ ਕੇ ਆ ਰਿਹਾ ਕਲਰ। ਤੇ ਇਹ ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਇੱਕ ਇਹ ਗ੍ਰੀਨ ਸ਼ੇਡ ਹੈ, ਇਹ ਵੀ ਬੜਾ ਸੋਹਣਾ ਸੂਟ ਹੈ। ਇਹਦੇ 'ਚ ਵੀ ਸੈਂਟਰ 'ਚ ਇੱਦਾਂ ਕੰਮ ਕੀਤਾ ਹੋਇਆ, ਇੱਦਾਂ ਘੇਰੇ ਦੇ ਉੱਪਰ ਸੈਂਟਰ ਦੇ ਵਿੱਚ ਇੱਦਾਂ ਵੇਲ ਜਾਂਦੀ ਹੈ, ਛੋਟੇ ਛੋਟੇ ਬਾਕਸ ਬਣਾ ਕੇ ਵਿੱਚ ਅਲੱਗ-ਅਲੱਗ ਕਲਰ ਦਾ ਡਿਜ਼ਾਈਨ ਦਿੱਤੀ ਹੋਈ ਹੈ। ਇਹ ਇਹਦੇ ਬਾਜੂ ਤੇ ਕੰਮ ਹੈ ਜੀ, ਦੂਜੀ ਬਾਜੂ ਤੇ ਕੰਮ ਹੈ। ਇਹ ਵੀ ਬੜਾ ਸੋਹਣਾ ਪੀਸ ਹੈ। ਹਾਂਜੀ, ਇਹ ਸੀਗੇ ਕੁਛ ਤੁਹਾਨੂੰ ਜਿਹੜੇ ਅਸੀਂ ਡਿਜ਼ਾਈਨ ਦਿਖਾਏ ਆ, ਸਾਰੇ ਹੀ ਬਹੁਤ ਸੋਹਣੇ ਸੋਹਣੇ ਬਣਾਏ ਅਸੀਂ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ। ਇੱਕ ਇਹ ਵਾਲਾ ਸੂਟ ਹੈ, ਇਹ ਵਾਲਾ ਵੀ ਬੜਾ ਸੋਹਣਾ ਸੂਟ ਹੈ। ਇਹ ਹੱਥ ਦੀ ਕਢਾਈ ਦਾ ਸੂਟ ਹੈ, ਜਿਵੇਂ ਲਖਨਊ ਵਰਕ ਦਾ ਸੂਟ ਹੈ। ਇਸ ਤਰ੍ਹਾਂ ਕਰਕੇ ਇਹਦਾ ਗਲਾ ਕੱਢਿਆ ਹੋਇਆ। ਇਹ ਵੀ ਬਹੁਤ ਸੋਹਣਾ। ਇਹ ਵੀ ਤੁਸੀਂ ਕਿਸੇ ਕਲਰ ਤੇ ਰੈਡੀ ਕਰਵਾ ਸਕਦੇ। ਵਿੱਚ ਛੋਟੀਆਂ ਛੋਟੀਆਂ ਬੂਟੀਆਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ, ਤੇ ਆਹ ਇਹਦੇ ਬਾਜੂ ਤੇ ਕੰਮ ਹੈ ਇਸ ਤਰ੍ਹਾਂ ਕਰਕੇ। ਇਹ ਵੀ ਬਹੁਤ ਸੋਹਣਾ ਪੀਸ ਹੈ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ, ਕਿਉਂਕਿ ਸਾਰਾ ਇਹ hand work ਦਾ ਕੰਮ ਹੈ। ਇਸ ਤਰ੍ਹਾਂ ਕਰਕੇ ਬੈਕ ਸਾਈਡ ਤੋਂ ਚੈੱਕ, ਹਲਕਾ ਜਿਹਾ ਵਿੱਚ ਸੀਕੁਐਂਸ ਦਾ ਵੀ ਕੰਮ ਹੈ, ਹਲਕਾ ਸ਼ਾਈਨ ਦਿੰਦਾ ਹੋਣਾ, ਤੁਸੀਂ ਚੈੱਕ ਕਰ ਸਕਦੇ ਹੋ। ਬਰੀਕ ਜਿਹੀ ਸਿੱਪੀ ਲੱਗੀ ਹੋਈ ਹੈ ਨਾਲ ਇਹਦੇ।
ਇਹ ਵੀ ਤੁਸੀਂ ਕਿਸੇ ਤੇ ਵੀ ਬਣਵਾ ਸਕਦੇ ਹੋ। ਇੱਕ ਇਹ ਹੈਂਡ ਪੇਂਟ ਦਾ ਸੂਟ ਹੈ। ਇਹ ਵੀ ਬੜਾ ਸੋਹਣਾ ਤੁਸੀਂ ਜਾਰਜਟ ਤੇ ਬਣਿਆ ਹੋਇਆ। ਇਹ ਤੁਸੀਂ ਹੈਂਡ ਪੇਂਟ ਵੀ ਕਰਵਾ ਸਕਦੇ ਹੋ ਤੇ ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਹੈਂਡ ਪੇਂਟ ਦਾ ਵੀ ਕੰਮ ਕਰਵਾ ਸਕਦੇ ਹੋ। ਜਿਵੇਂ ਇਹ 'ਚ ਬੜੇ ਸੋਹਣੇ ਕਲਰ ਲੱਗੇ ਹੋਏ ਹਲਕੇ ਹਲਕੇ। ਤੁਹਾਡੀ ਆਪਣੀ ਪਸੰਦ ਹੈ ਤੁਸੀਂ ਕਿੱਦਾਂ ਦਾ ਕੰਮ ਕਰਵਾਉਣਾ ਹੈ, ਉਹੋ ਜਿਹੇ ਫੈਬਰਿਕ ਤੇ ਕੰਮ ਹੋ ਜਾਊਗਾ। I hope ਕਿ ਤੁਹਾਨੂੰ ਸਾਰੇ ਕਲੈਕਸ਼ਨ ਪਸੰਦ ਆਈ ਹੋਊਗੀ। ਜੋ ਵੀ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਇਸੇ ਦੇ ਨਾਲ ਹੀ ਮੇਰੀ ਵੀਡੀਓ ਨੂੰ ਵਾਚ ਕਰਨ ਲਈ thank you so much ਜੀ।